ਆਹ ਜਿਹੜਾ ਮੈਂ ਸਰਕਾਰੀ ਹਸਪਤਾਲ ਚ ਸਨਾਮ ਚ ਖੜੇ ਅਸੀਂ ਡਾਕਟਰ ਮਨੀਸ਼ ਗੁਪਤਾ ਨੇ ਬੱਚਿਆਂ ਦੇ ਡਾਕਟਰ ਨੇ ਇਹਨਾਂ ਦਾ ਬੈਠਣ ਦਾ ਸਮਾਂ 8 ਵਜੇ ਸਵੇਰੇ ਸਰਕਾਰੀ ਹਸਪਤਾਲ ਚ ਆ ਸਾਰੇ ਖੜੇ ਨੇ ਪੇਸ਼ੈਂਟ ਖੜੇ ਨੇ ਅਸੀਂ 8 ਵਜੇ ਦੇ ਪਹੁੰਚੇ ਆ 8:30 ਵਜੇ ਪਹੁੰਚ ਕੇ ਜੇ ਸਹੀ 11 ਵਜਣ 11 ਵਜਣ ਚਾਹੀਦੇ ਡਾਕਟਰ ਸਾਹਿਬ 11 ਵਜੇ ਪਹੁੰਚੇ ਨੇ ਅਸੀਂ ਇਹਨਾਂ ਨੂੰ ਪੁੱਛਿਆ ਛੋੜ ਕੇ ਇਹ ਕਹਿੰਦੇ ਇਸ ਤਾਂ ਨੌਕਰੀ ਛੱਡ ਸਕਿਆ ਸਾਡਾ ਸਥਿਥ ਹੈ ਇਹਨਾਂ ਦੇ ਜਿਹੜੇ ਕੰਪਿਊਟਰ ਰੱਖਿਓ ਇਹਨਾਂ ਨੂੰ ਪੁੱਛਿਆ ਕਹਿੰਦੇ ਕੈਂਪ ਚ ਨੇ ਝੂਠ ਬੋਲ ਰਹੇ ਜਦ ਕਿ ਆਪਦੇ ਘਰ ਬੱਚਿਆਂ ਨੂੰ ਦਵਾਈ ਦਿੱਤੀ ਤੇ ਇੱਕ ਮਹੀਨਾ ਇਹਨਾਂ ਨੇ ਜਿਹੜੇ ਇੱਕ ਮਹੀਨਾ ਪਹਿਲਾਂ ਉਹ ਦਿੱਤਾ ਜੋ ਡਾਕਟਰ ਆਹ ਕਾਰਡ ਰੱਖਿਓ ਇਹਨੇ ਕੋਈ ਵੀ ਪੇਸ਼ੈਂਟ ਆਉਂਦਾ ਇਹ ਆਪਣਾ ਕਾਰਡ ਦਿੰਦੇ ਨੇ ਵੀ ਸਿੱਧਾ ਮੇਰੇ ਘਰੇ ਆਓ ਹਸੋ ਤਾਂ ਜੇ ਚੰਗੀ ਦਵਾਈ ਨਹੀਂ ਦਿੰਦੇ ਬੱਚਿਆਂ ਨੂੰ ਹਰਾਣ ਕਰਦੇ ਨੇ ਠੀਕ ਹੈ ਜੇ ਸੀ ਇਹਨਾਂ ਨੂੰ ਪੁੱਛਿਆ ਤੁਹਾਡਾ ਰਿਟਾਇਰਮੈਂਟ ਲਈ ਆਖਰੀ ਡੇਟ ਕਿੰਨੀ ਹੈ ਇਹ ਕਹਿੰਦੇ 31 ਜੂਨ ਹੈਗੀ 1 ਜੂਨ ਤੱਕ ਬੈਠਣਾ ਵਾ 1 ਜੂਨ ਤੱਕ ਤੁਹਾਡਾ 8 ਵਜੇ ਤੱਕ ਪਹੁੰਚਣ ਦਾ ਟਾਈਮ ਹੈ ਇਹ ਕਹਿੰਦੇ ਮੈਂ ਤਾਂ ਅੱਜ ਦੇ ਅਸਥੀਵਾ ਦੇ ਨਾ ਕਰ ਲਓ ਤੁਸੀਂ ਜੋ ਬਣਾ ਅਸੀਂ ਨਾਲ ਪਿਆਰ ਨਾਲ ਗੱਲ ਕੀਤੀ ਹੈ ਸਾਡੇ ਨਾਲ ਬਦਤਮੀਜ਼ੀ ਕਰ ਰਹੇ ਨੇ ਬਦਤਮੀਜ਼ੀ ਇਹ ਕਰ ਰਹੇ ਨੇ ਪੁੱਛਿਆ ਕਿ ਕਿੱਥੇ ਲੇ ਸੀ ਤੁਸੀਂ ਨਾ ਅਸੀਂ ਨਾਗਰਿਕਾਂ ਸਾਡਾ ਹੱਕ ਸਾਡਾ ਤੁਸੀਂ ਬੋਲੋ ਜੀ ਤੁਸੀਂ ਪੁੱਛੀਏ ਸਾਡੇ ਹੱਕ 8 ਵਜੇ ਦੇ ਆਏ 6:08 ਵਜੇ ਆਏ ਬੈਠੇ ਸੀ ਇੱਥੇ ਸਾਡੇ 8:30 ਵਜੇ ਸੀ ਉਰੇ ਆਏ ਬੈਠੇ ਜੀ ਹੁਣ ਇਹ ਬਦਤਮੀਜ਼ੀ ਵਾਲ ਇਹ ਨੰਬਰ ਆ ਗਿਆ ਆ ਪੇਜਾਉਣ ਨੂੰ ਸਵੇਰ ਦੇ ਬੈਠੇ ਆ ਅਸੀਂ 10 ਵਾਰ ਆਹ ਦੇਖੋ ਜੀ ਇਹ ਨੰਬਰ ਦਾ ਕਾਰਡ ਨਹੀਂ ਇਹ ਤਾਂ ਨੁਮ ਚ ਪੱਖੀਆਂ ਨੇ ਸਾਡੇ ਨਾਲ ਗੱਲ ਵੀ ਨਹੀਂ ਕਰੀ ਇਹਨਾਂ ਨੇ ਜੀ ਤੁਸੀਂ ਇਹਨਾਂ ਨੂੰ ਪੁੱਛ ਲੈਂਦੇ ਮੈਨੂੰ ਪੁੱਛ ਲੈਂਦੇ ਆ ਇੱਕ ਪੰਜ ਪੰਜ ਮਿੰਟ ਕਹਿ ਰਹੇ ਨੇ ਸਾਨੂੰ ਸਾਰੇ ਜੁੜੀ 7 ਵਜੇ ਦਾ ਹੋਣਾ ਹੈ 11 ਵਜੇ ਕਾਲ ਕਰਿਆ ਤੁਸੀਂ ਆ ਇਧਰ ਸਾਰੀ ਦਿਖਾਓ ਜੀ ਆ ਸਾਰੇ ਦਾ ਆਪੀੜ ਦੇਖੋ ਕਹਿੰਦੇ ਬੱਚੇ ਨੇ ਸਾਰੇ ਬੱਚੇ ਹੈਰਾਨ ਹੋ ਰਹੇ ਨੇ ਜੀ ਬੋਲਾ ਉਹਨੇ ਮੈਂ ਜੇ ਬੋਲਾ ਤੋ ਹੀ ਫੋਨ ਕੀਤਾ ਸੀ ਡਾਕਟਰ ਨੂੰ ਕਾਈ ਤੁਸੀਂ ਫੋਨ ਕੀਤਾ ਸੀ ਡਾਕਟਰ ਆਮ ਫੋਨ ਕੀਤਾ ਤੋ ਮੇਰੇ ਕੋਲ ਇਹ ਨਹੀਂ ਚੱਕਿਆ ਜੀ ਸਹੀ ਨੰਬਰ ਇਹ ਕਹਿੰਦੇ 11 ਵਜੇ ਆਣਗੇ ਜੀ ਕੁਲਦੀਪ ਕਿਹਨੂੰ ਬਸਿਆ ਆ ਕੇ ਡਿਜ਼ਾਇਨ ਕਰਾਉਂਦਾ ਪਾਇਆ ਮੇਰਾ ਇਹ ਕਹਿੰਦੇ ਝੂਠ ਬੋਲਦੇ ਤੜਕੇ ਦੇ ਖੜਾ ਨਹੀਂ ਮਰੇ ਤੁਹਾਨੂੰ ਇਹ ਕਹਿੰਦਾ ਬੀਬੀ ਆਸਾਂ 8 ਵਜੇ ਆਉਣਗੇ ਮੈਂ ਤਾਂ ਚੈੱਕ ਕਰਵਾ ਮਿੰਟ ਦਾ ਹੋਰ ਮੈਂ ਤਾਂ ਨਿਕਲਾ ਦਫਾ ਮੈਂ ਜੋਬ ਹੋ ਗਈ ਆ ਬੱਚੇ ਵੀ ਨਹੀਂ ਸਾਡੇ ਆ ਦੇਖ ਲਓ ਬਦਤਮੀਜ਼ੀ ਕਰਦੇ ਸਿੱਧੇ ਕਹਿੰਦੇ ਦਫਾ ਹੋ ਗੋ ਮੇਰਾ ਤਾਂ ਰਿਜਾਇਨ ਹੋ ਗਿਆ ਮੈਂ ਦਫਾ ਮੇਰਾ ਤੁਹਾਨੂੰ ਥੋੜੀ ਗੱਲ ਨਹੀਂ ਪੇਸ਼ੈਂਟ ਨਹੀਂ ਜਵਾਬ ਦੋ ਵੀ ਡਾਕਟਰ ਨਹੀਂ ਨਹੀਂ ਅਲੱਗ ਕਿਉਂ ਟੈਸਟ ਆਇਆ ਹੋਇਆ ਸਰ ਦਾ ਨਹੀਂ ਮੇਰੇ ਕੋਲ ਨੋਟਿਸ ਪਾਇਆ ਹੋਇਆ ਹੈ ਰਿਜਾਇਨ ਵਾ ਦੇਖੋ ਤੁਸੀਂ ਤੱਕਣਾ ਨਹੀਂ ਕਰਨਾ ਮੇਰੇ ਨੋਟਿਸ ਪਾਇਆ ਹੋਇਆ ਸੀ ਮੰਨਦੇ ਆ ਸਾਨੂੰ ਜਵਾਬ ਤਾਂ ਦੋਨੋਂ ਹੁਣ ਇਹ ਕਹਿ ਰਹੇ ਕਿ ਤਾਂ ਜਾ ਰਹੇ ਆ ਬਿਲਕੁਲ ਐਦਾਂ ਥੋੜੀ ਹੋ ਸਕਦਾ ਯਾਰ ਥੋੜੀ ਗੱਲ ਨਾਲ ਸਹਿਮਤ ਆ ਵੀ ਨੋਟਿਸ ਪਾਇਆ ਇੱਕ ਵਾਰਾ ਗੇਟ ਤੇ ਲਾਉਣ ਦਾ ਤਾਂ ਫਰਜ਼ ਹੈ ਸਾਨੂੰ ਲੱਗੇ ਤੇ ਲੱਗੇ ਅਸੀਂ ਕੋਸੇ ਉਹਨਾਂ ਦਾ ਚੈੱਕ ਮੇਰੇ ਕੋਲ ਇਹ ਗੱਲ ਕਰਦਾ ਮੈਂ ਜੀ ਉਮਰੀਣਾ ਜੀ ਬਹੁਤ ਚੌਕਦੇ ਆਹ ਤੁਹਾਨੂੰ ਸਾਰੀ ਸਮੇਂ ਦੇ ਕੇ ਵਾਧੇ ਨਾਲ ਕਿਰਨਾਂ ਦੀਆਂ ਕਰਨਾ ਸੁਤਤੀ ਦੇਣਾ ਇਹਨਾਂ ਦੀ ਸੁਤਤੀ ਹੋ ਗਈ ਕਿ ਸਾਰੀ ਹਫ਼ਤੇ ਅੱਛਾ ਪਤਾ ਲੱਗਿਆ ਜੀ ਮੇਰੇ ਮੇਰੀ ਬੇਟੀ ਸੋਨੇ ਪਤਾ ਕੀ ਕਰ ਰਹੇ ਅਸੀਂ ਲੈ ਕੇ ਲਾਉਣੇ ਆ ਤੁਸੀਂ ਬਾਈਟ ਵਨ ਰਹਿ ਗਿਆ 12 ਵਜੇ ਤੋਂ ਬਾਅਦ ਇਹ ਬਗਲ ਸੁਣ ਜੇ ਅਸੀਂ ਅੱਜ ਅੜਕੇ ਨਾ ਹੋ ਕੇ ਜਾਂ ਦਰਤਾ ਆ ਜਦ ਤੱਕ ਨਹੀਂ ਪਾਸ ਹੁੰਦਾ ਉਦ ਤੱਕ ਤਾਂ ਡਿਊਟੀ ਕਰਨ ਅੱਗੇ ਆਪਾਂ ਹਮੇਸ਼ਾ ਲਾਉਂਦੇ ਆ ਅੱਜ ਵੀ ਰਹਿ ਗਈ ਤੁਹਾਡੀ ਜਰੂਰ ਜੇ ਪਤਾ ਹੋਵੇ ਪਰਚੀ ਲਿਖਾ ਦਿੰਦੇ ਤੁਹਾਨੂੰ ਫੋਨ ਹੀ ਰੱਖ ਲਿਆ ਤੁਸੀਂ ਇਹ ਕਹਿ ਰਹੇ ਹੋ ਅੱਜ ਸਾਰੀ ਗੱਲ ਦਾ ਜਵਾਬ ਦਿਓ ਜੀ ਤੁਸੀਂ ਕਹਿੰਦਾ ਮੈਂ ਤੁਹਾਨੂੰ ਆਪਾਂ ਨੇ ਅਸੀਂ ਕਰੇ ਕਰਾਂਗੇ ਬਿਲਕੁਲ ਨੌਕਰੀ ਕਿਉਂਕਿ ਤੁਸੀਂ ਸਾਨੂੰ ਗੱਲ ਕਰਦੇ ਹੋ ਮੇਰਾ ਘਰੇ ਦੀ ਅਲੀ ਨੇ ਅਸੀਂ ਵੇਰੇ ਛੋਟੇ ਸਾਡੇ ਕੋਲ ਜਾਂਦੇ ਸੱਸਰੀ ਘਰ ਬੁਲਾਈ ਆ ਕੇ ਅੱਜ ਸਾਨੂੰ ਚੁਕਾਇਆ ਕਿ ਆ ਰਿਹਾ ਸੱਸਰੀ ਘਰ ਨੂੰ ਲਿਵਾਂਗੇ ਕਿ ਛੋਟਾ ਲਾ ਕੇ ਆਉਣ ਬੜੇ ਕਰਦੇ ਬਣਾਉਂਦੇ ਨਹੀਂ ਇੱਕ ਗੱਲ ਬੁਲਾ ਕੇ ਪੁੱਛੇ ਨਾ ਉਹ ਵੀ ਕਰਦੇ ਆ ਨਾ ਉਹ ਵੀ ਮੇਰੇ ਨਾਲ ਵੀਡੀਓ ਦਾ ਮੈਂ ਉਹਨਾਂ ਨਾਲ ਵੀਡੀਓ ਦੇਖਦਾ ਮੇਰੇ ਤੋਂ ਮਹੀਨਾ ਲੱਗਿਆ ਮਰੇ ਪਾਲੋ ਵੀਡੀਓ ਮੈਂ ਅੱਜ ਮਾਰ ਜੂਗਾ ਉਹਨਾਂ ਛੱਡ ਕੇ ਤੋਂ ਐਂ 10 ਦਿਨਾਂ ਵਿੱਚ ਝੂਠ ਬੋਲਦਾ ਮੈਂ ਆਇਦਾਂ ਨਹੀਂ ਜਾ ਸਕਦੇ ਸਰਕਾਰ ਸਰਕਾਰ ਤੋਂ ਉਹਨੂੰ ਪਰਖਾ ਦੇਣੀ ਬੱਚੇ ਬੰਨ ਲਿਖ ਕੇ ਲੈ ਕੇ ਵਾਰਡ ਵਿੱਚ ਜਾ ਸਕਦਾ ਸੁਨੇਹੇ ਕਿ ਕੈਂਪ ਦੀ ਉਹ ਲਾਸਟ ਡੇਟ ਮਿਲ ਗਿਆ ਸੀ 31 ਸੋਂ ਤੱਕ ਐਮਰੀ ਡਿਊਟੀ ਦਾ ਸਮਾਂ ਜੀ ਪਤਾ ਕੀ ਹੈ ਸਰ ਇਹ ਕਹਿੰਦੇ ਲਾਸਟ ਡੇਟ 31 ਮਿਲਿਆ ਕਿ ਹੁਣੇ ਹੀ ਕਰੇ ਜਾ ਰਹੇ ਅਸੀਂ ਕਿੱਥੇ ਜਾਈਏ ਚਲੋ ਤੁਸੀਂ ਜਾ ਰਹੇ ਅਸੀਂ ਕਿੱਥੇ ਜਾਈਏ ਜੀ ਦੇਖੋ ਗੱਲ ਇਦਾਂ ਹੈਗੀ ਪਰ ਚਾਹ ਹਮੇਸ਼ਾ ਲੱਗੇ ਹੁੰਦੇ ਅੱਜ ਕੱਲ੍ਹ ਵੀ ਮੰਨਦੇ ਕਿ ਪਰਚਾ ਨਹੀਂ ਲੱਗੇ ਹੋਏ ਹੈਗਾ ਫਿਰ ਅੱਜ ਵੀ ਰਹਿਦੇ ਨਹੀਂ ਕਿ ਸਰਕਾਰੀ ਡਿਊਟੀ ਦੇ ਨਹੀਂ ਹੈਗੇ ਉਹਨੇ ਵੀ ਸਵੇਰ ਦਾ ਘਰ ਕੇ ਵੀ ਚਾਰ ਕੰਪਨੀ ਜਾ ਕੇ ਦੇਖੀ ਆ ਫੋਨ ਦਾ ਹਰ ਕਿਸਮ ਦਾ ਆ ਠੀਕ ਹੈ ਪਰ ਸਾਹੀ ਉਹਦੇ ਵੀ ਜੁੜੀ ਕਰਨੀ ਹੈ ਕਰਨੀ ਹੈ ਅਸੀਂ ਮੰਨਦੇ ਹਾਂ ਅੱਜ ਮੈਂ ਵੀ ਮੰਨਦਾ ਕਿ ਬਰਚਾ ਤੇ ਰਹਿ ਗਿਆ ਹਾਂ ਪਰ ਇਹ ਜਿਹਦਾ ਹਿਸਾਬ ਨਾਲ ਸਾਰੇ ਇਕੱਠੇ ਹੋ ਕੇ ਆ ਵੀਡੀਓ ਕਰ ਲੋ ਜੀ ਸਾਨੂੰ ਆ ਕੇ ਪੁੱਛੇ ਤੁਸੀਂ ਇਹ ਜਵਾਬ ਦਿਓ ਅੱਪੀ ਤਾਂ ਵੀ ਪਹਿਲਾਂ ਡੋਟੀ ਦੀ ਤੁਸੀਂ ਕੀ ਕਰੀ ਕੀ ਕਰ ਤੁਸੀਂ ਵੀਡੀਓ ਬਣਾਉਂਦਾ ਕਿ ਤੁਹਾਨੂੰ ਵੀ ਮੈਨੂੰ ਨਹੀਂ ਨਹੀਂ ਸਾਨੂੰ ਕਹਿੰਦਾ ਕਿ ਨਹੀਂ ਤੇਰੀ ਤੁਸੀਂ ਸਰ ਬਈ ਮੇਰੀ ਗੱਲ ਸੁਣੋ ਜੀ ਅਸੀਂ ਕੋਈ ਧਮਕੀ ਨਹੀਂ ਦਿੱਤੀ ਅਸੀਂ ਸਾਨੂੰ ਇਹ ਕਹਿ ਕੇ ਵੀਡੀਓ ਬਣਾਇਆ ਇਹ ਤਾਂ ਕਰਾਂਗੇ ਜੀ ਸਦਾ ਪੱਤਰ ਕਈ ਵਾਰ ਸਾਡੇ ਨਾਗਰਿਕਾਂ ਸਾਡੇ ਤੋਂ ਪਹਿਲਾਂ ਸਾਡਾ ਫਰਜ਼ ਹੈ ਨਾਗਰਿਕ ਤਾਂ ਸਾਰੇ ਆ ਮੇਰੀ ਕੋਈ ਨਹੀਂ ਵੀਡੀਓ ਦਾ ਮਤਲਬ ਕੀ ਹੈ ਤੁਸੀਂ ਵੀਡੀਓ ਕਿਤੇ ਅਪਲੋਡ ਨਹੀਂ ਕਰਦੇ ਇਹ ਸਿਰਫ ਇੱਕ ਸਬੂਤ ਰੱਖਿਆ ਵੀ ਤੁਸੀਂ ਦੋਸਤ ਨਾਲ ਲਗਾ ਕੇ ਮੈਨੂੰ ਚੰਗਾ ਮੁੰਡਾ ਬੋਲਿਆ ਜੀ ਕਨੂੰ ਤੁਸੀਂ ਮੇਰੇ ਡਾਕਟਰ ਜੀ ਨੂੰ ਬੋਲੇ ਅਪਲੋਡ ਆ ਬੰਦਾ ਕਿਤੇ ਉਹ ਮਾਣਾ ਜਿਹੜਾ ਮੈਂ ਬੋਲੇ ਰ ਤੁਸੀਂ ਬੋਲੇ ਲਗੇ ਬੰਦੇ ਝੂਠ ਬੋਲਣਗੇ ਬਸ ਉਹ ਸਬੂਤ ਰੱਖਿਆ ਅਸੀਂ ਅਪਲੋਡ ਨਹੀਂ ਕਰਦੇ ਲਗੇ ਸਬੂਤ ਰੱਖਿਆ ਸੀ ਚਲ ਕੋਈ ਗੱਲ ਨਹੀਂ ਡਾਕਟਰ ਜੀ